ਆਹ ਨਿੱਕੀ ਜਿਹੀ ਟਿੱਡੀ ਨਾ ਐਡੀ ਸ਼ੈਤਾਨ ਆ ਨਾ, ਆਹ ਦੇਖ ਸਵੇਰੇ ਸਵੇਰੇ ਨਾ ਬੋਤਲ ਆ ਗਈ, ਬੋਤਲ ਚੱਕੀ ਫਿਰਦੀ ਆ ਅੰਦਰ, ਘੜੀਸੀ ਫਿਰਦੀ ਆ, ਉਹਦੇ ਨਾਲ ਚੱਕਰ ਚੁੰਡਾ ਬਣਾਈ ਫਿਰਦੀ ਆ। ਤੁਸੀਂ ਦੇਖੀ ਚੱਲੋ ਜੀ ਹਰਕਤਾਂ, ਕਿਤੇ ਹਰੀ ਸਬਜ਼ੀ ਚੱਕ ਕੇ ਲੈ ਗਈ, ਕਿਤੇ ਕਾਗਜ਼, ਕੁਝ ਨਹੀਂ ਛੱਡਦੀ ਹੈਗੀ। ਵੀਡੀਓ ਐਂਡ ਤੱਕ ਜ਼ਰੂਰ ਦੇਖਣੀ ਤੇ ਜੇ ਅਗਰ ਟਿੱਡੀ ਦੇ ਚੈਨਲ ਤੇ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਹ ਦੇਖੋ ਹੁਣ ਅੰਦਰ ਇਹਨੂੰ ਖਾਣ ਨੂੰ ਪਾਇਆ ਸੀ, ਕਿਲੋ ਕਿਲੋ ਖਾਂਦੇ, ਮੈਥੋਂ ਖੋ ਨਾ ਲਵੇ। ਆਹ ਤਾਂ ਵਿਚਾਰੀ ਸੁੰਘ ਕੇ ਮੁੜ ਜਾਂਦੀ ਹੈ, ਕੁਝ ਖਾਂਦੀ ਨਹੀਂ ਹੈਗੀ, ਨਾ ਇਹਨੂੰ ਖਾਣ ਦੇਣਾ ਕੁਝ ਹੋਰ। ਆਹ ਦੇਖ, ਇਹਨੂੰ ਲਿਆ ਕੇ ਦਿੱਤੀ ਹੋਈ ਇਹਦੀ ਫੀਡ, ਇਹ ਫੀਡ ਖਾ ਰਹੀ, ਲੁਕ ਲੁਕ ਖਾਂਦੀ। ਲੈ ਮੈਨੂੰ ਦੇ ਦੇ। ਦੇਖ ਦੇਖ, ਚਾਹੇ ਪੂਰਾ ਜ਼ੋਰ ਲੱਗਿਆ ਪਿਆ, ਖਾ ਕੇ ਹਟਣਾ, ਸਵੇਰ ਤੋਂ ਸ਼ਾਮ ਤੱਕ ਖਾਈ ਚੱਲੇ, ਜੋ ਮਿਲ ਜੇ, ਕਾਗਜ਼ ਮਿਲ ਜੇ, ਹਰੀ ਸਬਜ਼ੀ ਮਿਲ ਜੇ, ਜਿਹੜੀ ਵੀ ਚੀਜ਼ ਆਉਂਦੀ ਹੈ ਮੂੰਹ 'ਚ ਆ ਜੇ ਬਸ, ਉਹਨੂੰ ਬਿਲਕੁਲ ਨਹੀਂ ਛੱਡਦੀ ਹੈਗੀ। ਆਹ ਦੇਖੀ ਹੁਣ ਅੱਗੇ ਕਿਵੇਂ ਫਲੀਆਂ ਸੀ, ਚੌਲੀ ਫਲੀਆਂ ਚੱਕ ਕੇ ਲੈ ਗਈ, ਉਹ ਦੇਖ, ਅੱਧੀਆਂ ਖਾ ਲਈਆਂ, ਅੱਧੀਆਂ ਛੱਡਤੀਆਂ। ਹੁਣ ਆਹ ਕਾਗਜ਼ ਚੱਕ ਲੈ, ਇੱਧਰ ਨਹੀਂ, ਕਿੱਧਰ ਕਾਗਜ਼ ਚੱਕੀ ਫਿਰਦੀ ਆਂ? ਉਹ ਇਹਦੇ ਵਿੱਚ ਕੀ ਕੱਢਣਾ ਤੈਂ? ਹੁਣ ਦੇਖੀ ਕਾਗਜ਼ ਚੱਕ ਲਿਆ, ਹੁਣ ਦੁੱਧ ਪੀਊਗੀ। ਦੁੱਧ ਪੀ ਕੇ ਫਿਰ ਇਹਨੇ ਕਾਗਜ਼ ਵੱਲ ਹੋ ਜਾਣਾ, ਫਿਰ ਇਹਨੇ ਦੁੱਧ ਪੀਣਾ, ਫਿਰ ਕਾਗਜ਼ ਵੱਲ। ਇਹ ਆਪਦੀ ਐਨਰਜੀ ਪੂਰੀ ਰੱਖਦੀ ਪੂਰੇ ਟਾਈਮ ਤੇ। ਆਹ ਦੇਖ ਕਿਵੇਂ ਲੱਗੀ ਪਾੜਨ। ਕੋਈ ਚੀਜ਼ ਕਾਗਜ਼ ਹੋਵੇ, ਕਤਰਾ ਕਤਰਾ ਕਰਦੇ ਚੂਹੇ ਦਿੰਦੀ ਜੀ। ਮੈਨੂੰ ਲੱਗਦਾ ਚੂਹੀ ਹੋਣੀ ਹੈ ਪਿਛਲੇ ਜਨਮ ਦੇ ਵਿੱਚ। ਇੱਧਰ ਫੜਾ ਨੀ ਕਾਗਜ਼, ਆ ਦੇਖ ਕਿਵੇਂ ਚੱਕੀ ਫਿਰਦੀ ਹੈ। ਭੋਲੂ ਓਏ, ਭੋਲੂ ਓਏ, ਜਮਾਂ ਨਹੀਂ ਛੱਡਦੀ। ਆ ਦੇਖੋ, ਉੱਧਰ ਕੱਦੂ ਦੀਆਂ ਵੇਲਾਂ ਲੱਗੀਆਂ ਨੇ, ਕੱਦੂ ਦੀਆਂ ਵੇਲਾਂ ਨਹੀਂ ਛੱਡਦੀ ਹੈਗੀ। ਕਦੇ ਕੱਦੂ ਤੋੜ ਕੇ ਲੈ ਗਈ, ਪਤਾ ਨਹੀਂ ਕਿੱਧਰ ਨੂੰ ਚੱਕੀ ਫਿਰੇ। ਮਾਰੇ ਦੰਦ, ਕੱਚਾ ਕੱਦੂ ਵੀ ਨਹੀਂ ਛੱਡਦੀ ਹੈਗੀ। ਆ ਦੇਖੋ, ਇੱਥੇ ਪਤਾ ਨਹੀਂ ਕੀ ਕੱਢੂਗੀ, ਕੱਢ ਲੈ, ਕੱਢ ਲੈ। ਚੱਲ, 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 ਹੋ ਸ਼ੁਰੂ, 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 ਸ਼ੁਰੂ। ਉਹ ਭੋਲੂ, ਕੀ ਕੱਢੀ ਨੀ ਇੱਥੋਂ? ਓਏ, ਲੈ, ਓਹੋ, ਦੇਖ ਜਿਵੇਂ ਪਤਾ ਨਹੀਂ ਅਲਾਦੀਨ ਦਾ ਚਿਰਾਗ ਕੱਢਣਾ ਹੁੰਦਾ ਹੁਣ। ਉਹ ਲੈ ਗਈ ਲੱਕੜ ਚੱਕ ਕੇ। ਕਿੱਥੇ ਲੈ ਕੇ ਜਾਨੀ? ਅੰਦਰ ਨਹੀਂ ਲੈ ਕੇ ਜਾਣਾ ਦਿੱਤਾ। ਛੱਡ ਦਿਆ ਕਰੋ ਕੋਈ ਚੀਜ਼, ਗਿੱਲੀਆਂ ਲੱਕੜਾਂ ਵੀ ਨਹੀਂ ਛੱਡਦੀ ਹੈਗੀ। ਉਹ ਲੈ ਗਈ ਚੱਕ ਕੇ, ਹੁਣ ਐ ਨਹੀਂ ਪਤਾ ਕਿੱਧਰ ਲੈ ਕੇ ਜਾਊ, ਕਿੱਥੇ ਲੈ ਕੇ ਚੱਲੀ ਦੇਖਾਂ। ਇੱਧਰ ਫੜਾ ਦੇ ਮੈਨੂੰ, ਫੜਾ ਦੇ, ਫੜਾ ਦੇ, ਨਹੀਂ ਤੇ ਛਿੱਤਰ ਪੈਣਗੇ ਬਹੁਤ। ਅੰਦਰ ਨਹੀਂ ਜਾਣਾ, ਇੱਧਰ ਆ। ਉਹ ਦੇ, ਉਹ ਲੈ ਗਈ। ਐਡੀ ਸ਼ੈਤਾਨ ਆ ਨਾ, ਬਿਲਕੁਲ ਕੋਈ ਚੀਜ਼ ਨਹੀਂ ਛੱਡਦੀ ਹੈਗੀ। ਉਹ ਗਈ। ਕਿੱਧਰ ਚੱਲੀ ਹੈਗੀ? ਹੁਣ ਚੁੱਲ੍ਹੇ 'ਚ ਚੱਲ, ਚੁੱਲ੍ਹੇ 'ਚ ਲੱਕੜਾਂ ਚੈੱਕ ਕਰ ਵੀ ਹਾਂ, ਚੱਕ ਲੱਕੜਾਂ ਲੈ ਕੇ ਵੀ ਚੁੱਲ੍ਹੇ 'ਚ ਹੈਗੀਆਂ ਨੇ ਜਾਂ ਨਹੀਂ ਹੈਗੀਆਂ। ਉਹ ਦੇਖ, ਜਿੰਮੀ ਤਾਂ ਵਿਚਾਰੀ ਇੰਨੀ ਭੋਲੀ ਹੈ ਨਾ, ਸਾਊ ਹੈਗੀ, ਇਹਦੇ ਵਰਗੀ ਤਾਂ ਕੋਈ ਹੈ ਨਹੀਂ ਕਹਦੇ ਵਿਚਾਰੀ। ਇਹ ਟਿੱਡੀ ਜੀ ਨਾ ਥੱਕਦੀ ਆ, ਨਾ ਕੁਝ ਹੋਰ, ਜੇ ਐਨਰਜੀ ਪੂਰੀ, ਦੋ ਬਿੰਦ ਕੁ ਬਾਅਦ ਤੇ ਪਾਣੀ ਪੀ ਲੈਣਾ, ਦੁੱਧ ਪੀ ਲੈਣਾ, ਪਾਣੀ ਪੀ ਲੈਣਾ। ਹੁਣ ਦੇਖ ਕਿਵੇਂ ਲਾਡ ਕਰਨੀ ਉਹਦੇ। ਜਿੰਮੀ ਨਾਲ ਇੰਨੇ ਪੰਗੇ ਲੈਂਦੀ ਆ, ਜੇ ਉਹ ਕਹੂਗੀ ਮੈਂ ਨਹੀਂ ਖੇਡਣਾ, ਉਹਦੇ ਕਹੂ ਮੇਰੇ ਨਾਲ ਖੇਡ, ਮੇਰੇ ਨਾਲ ਖੇਡ, ਉਹਨਾਂ ਨੂੰ ਬੈਠਣ ਦੀ। ਆ ਦੇਖੀ, ਲੈ ਹੁਣ ਘਾਹ ਆ ਗਈ, ਘਾਹ ਖਾਣ ਲੱਗ ਗਈ। ਆਹ ਤਾਂ ਵਿਚਾਰੀ ਐਂ ਸੇਕ ਪੈਂਦਾ, ਗਰਮੀ ਮੰਨੀ ਬੈਠੀ ਐ, ਤਾਂ ਮੈਨੂੰ ਤਾਂ ਠੰਡ ਲੱਗਦੀ, ਇਹਦੀ ਨੌਂ ਪਾਲਸ ਮੁੱਕ ਗਈ। ਕੀ ਖਾਈ ਜਾਂਦੀ ਨੀ ਇੱਥੇ ਟਿੱਡੀ? ਉਹ ਨਿੱਕੀ ਟਿੱਡੀ, ਕੀ ਖਾਈ ਜਾਂਦੀ ਦੱਸ ਮੈਨੂੰ। ਜਿੰਮੂ, ਉਹ ਜਿੰਮੂ, ਉਹ ਛਿੱਤਰ ਮਾਰ, ਦੇਖੋ ਤੇ ਕੀ ਖਾਈ ਜਾਂਦੀ ਐ, ਮਾਰਨੀ ਚੱਕ ਕੇ ਦੰਦ ਮਾਰ ਦੇ। ਉਹਦੇ ਪਤਾ ਨਹੀਂ ਕੀ ਖਾਈ, ਘਾਹ ਵੀ ਨਹੀਂ ਛੱਡਦੀ, ਕੁਝ ਵੀ ਮਿਲ ਜੇ, ਲੱਕੜ, ਕਾਗਜ਼, ਹਰੀਆਂ ਸਬਜ਼ੀਆਂ, ਜਿਹੜਾ ਮੂੰਹ ਚ ਆਉਂਦਾ ਖਾਈ ਜਾਂਦਾ। ਸਾਡੀ ਵਿਚਾਰੀ ਪਿਆਰੀ ਜਿੰਮੂ ਥੱਕ ਗਈ। ਜਿੰਮੂ, ਕੀ ਹੋ ਗਿਆ? ਗਰਮੀ ਲੱਗਦੀ ਹੈ? ਹਾਏ ਹਾਏ ਹਾਏ, ਇਹਨੂੰ ਵਿਚਾਰੀ ਨੂੰ, ਸਾਡੀ ਜਿੰਮੀ ਨੂੰ ਗਰਮੀ ਲੱਗਦੀ ਹੈਗੀ। ਅਗਰ ਸਾਡੇ ਚੈਨਲ ਜਿੰਮੀ ਤੇ ਟਿੱਡੀ ਤੇ ਆਏ ਹੋ ਨਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਉਹ ਦੇਖ, ਪਤਾ ਨਹੀਂ ਕੀ ਆ, ਉੱਥੇ ਵਿਚਾਰੇ ਅਸੀਂ ਦਾਣਾ ਪਾਉਣੇ ਆਗੇ, ਉਹਨਾਂ ਨੂੰ ਨਹੀਂ ਖਾਣ ਦਿੰਦੇ ਹੈਗੇ ਮਗਰੋਂ। ਇੱਧਰ ਨਹੀਂ ਤੇ ਛਿੱਤਰ ਪੈਣਗੇ, ਚੱਲ ਉੱਧਰ।
ਐਡੀ ਸ਼ੈਤਾਨ ਹੈਗੀ, ਢੀਠ ਜਿਹੀ ਨਾ ਹੋਵੇ ਬੰਦਾ ਵੀ ਦੋ ਘੜੀਆਂ ਬਹਿ ਜੇ ਨਾ, ਆਰਾਮ ਕਰ ਲੇ ਗਰਮੀ ਚ ਨਾ, ਇਹ ਚੱਕੀ ਵਾਂਗੂ ਚੱਲਦੀ ਰਹਿੰਦੀ ਸਾਰਾ ਦਿਨ ਕਿਤੇ ਨਾ ਕਿਤੇ, ਬਿਲਕੁਲ ਨਹੀਂ ਪਤਾ ਕੀ ਲੱਭੀ ਜਾਂਦੀ ਇੱਥੋਂ ਵੀ। ਇੱਧਰ ਆ ਜਾ ਇੱਧਰ। ਉਹ ਦੇਖ ਹੁਣ, ਉਹਦਾ ਵਿਚਾਰੀ ਸਾਡਾ CCTV camera, ਉਹ ਤਾਂ ਰਾਖੀ ਕਰਦੀ ਸਿਆਣੀ ਵਿਚਾਰੀ। ਹੁਣ ਘਰ ਦੀ ਫਿਕਰ ਹੁੰਦਾ ਵੀ ਕਿ ਆਉਂਦਾ ਜਾਂਦਾ ਨਾ ਹੋਵੇ ਕੋਈ, ਫਿਰ ਅਸੀਂ ਦੇਖਦੇ ਆਂਗੇ। ਉਹ ਵਿਚਾਰੀ ਫਿਕਰ ਬਹੁਤ ਕਰਦੀ ਹੈ ਕਿ 24 ਘੰਟੇ ਕੋਠੇ ਤੇ ਰਹਿੰਦੀ ਹੈ। ਆਹ ਨਾ ਕੱਲ੍ਹ ਕਣਕ ਧਰੀ ਸੀਗੀ, ਕਣਕ ਨੂੰ ਹੀ ਭੌਂਕੀ ਜਾਵੇ ਇਹ। ਹੁਣ ਹੋ ਗਿਆ ਆਥਣ, ਦੇਖਿਓ ਹੁਣ ਵਿਚਾਰੀ ਅੰਦਰ ਗਰਮੀ ਲੱਗਦੀ ਹੈਗੀ। ਆਹ ਦੇਖੋ ਕਾਗਜ਼ ਜਿਹਾ ਸੀ ਅੱਧਾ ਜਿਹਾ, ਉਹਨੂੰ ਹੀ ਪਾੜ ਪਾੜ ਕੇ ਨਾ ਖਰਾਬ ਕਰ ਦੇਣਾ ਸਾਰਾ, ਕਾਗਜ਼ ਦੀ ਨ੍ਹੇਰੀ ਲਿਆ ਦੇਣੀ ਹੈ। ਜਿਮੂ ਆ ਜਾ ਉਰੇ, ਆ ਮੇਰਾ ਪੁੱਤ, ਸਿਆਣਾ ਪੁੱਤ, ਇਹ ਤਾਂ ਬਹੁਤ ਸਿਆਣੀ ਹੈਗੀ। ਇਹ ਇਹਦਾ ਕੁਝ ਨਹੀਂ ਕਹਿੰਦੀ, ਇਹਨੂੰ ਜਿੱਥੇ ਰੁਕ ਜਾਂਦੀ। ਉਹਨੇ ਕਾਗਜ਼ ਦੀ ਨ੍ਹੇਰੀ ਲਿਆ ਦੇਣੀ ਆ, ਟੁਕੜਾ ਟੁਕੜਾ ਕਰ ਦੇਣਾ, ਛੱਡਣਾ ਨਹੀਂ ਹੈਗਾ। ਪਤਾ ਨਹੀਂ ਕਿਹੜੇ ਸਮੋਸੇ ਨਹੀਂ ਮਿਲੇ ਹੈਗੇ ਉਹਨੂੰ। ਆਹ ਦੇਖ, ਲੱਗੀ ਪਈ ਆ ਖਾਣ ਬਿਲਕੁਲ। ਜਿਮੂ ਮਾਰਨੀ ਦੇ ਦੰਦ ਟਿਕਦੀ ਨਹੀਂ ਹੈਗੀ। ਉਹਦੇ ਤੇ ਜਿਮੂ ਸਾਡੀ ਤਾਂ ਇੰਨੀ ਨੇ ਤਾਂ ਉਹ ਇਹਦੇ ਨਾਲ ਪੰਗੇ ਲੈਂਦੀ ਹੈ। ਜੇ ਉਹ ਪਈ ਰਹੂਗੀ, ਇਹਨੂੰ ਪੈਣ ਨਹੀਂ ਦਿੰਦੀ। ਜੇ ਉਹ ਕੋਈ ਚੀਜ਼ ਪਾ ਦਾਂਗੇ ਨਾ, ਉਹਦੀ ਚੀਜ਼ ਖਾਣ ਲੱਗ ਜੂਗੀ। ਐਡੀ ਸ਼ੈਤਾਨ ਹੈਗੀ ਨਿੱਕੀ ਜਿਹੀ ਟਿੱਡੀ। ਅਗਰ ਤੁਸੀਂ ਸਾਡੇ ਚੈਨਲ ਤੇ ਆਉਣੇ ਨਾ ਤਾਂ ਜਿੰਮੀ ਤੇ ਟਿੱਡੀ ਦੀ ਵੀਡੀਓ ਜ਼ਰੂਰ ਦੇਖੋ ਤੇ ਲਾਈਕ ਕਰ ਦਿਓ, ਸਬਸਕ੍ਰਾਈਬ, ਤਾਂ ਜੋ ਇਹਨਾਂ ਦੇ ਵੀ ਹੁੰਦਾ ਵੀ ਚਲੋ ਬੋਲ ਤਾਂ ਨਹੀਂ ਸਕਦੇ, ਪਰ ਇਨਸਾਨਾਂ ਵਾਂਗੂ ਥੋੜ੍ਹਾ ਮੋਟਾ ਇਹ ਇਹਨਾਂ ਦੇ ਫੀਲਿੰਗ ਹੁੰਦੀ ਆ ਤੇ ਖੇਡਦੇ ਰਹਿੰਦੇ ਨੇ। ਤੇ ਤੁਹਾਡੀ ਆਪਾਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ। ਮਿਲਦੇ ਆ ਆਪਾਂ ਤੁਹਾਨੂੰ ਅਗਲੀ ਦੀ ਵੀਡੀਓ ਦੇ ਵਿੱਚ, ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।